شہدا نو یاد کرنے مہان پاون شہید ہے جی گرو گوبند مہاراج نے شہیدان بخش کر کے کردار دنیا دانے لکھا مل رہا ہے تندرستی ملے گی خوشیاں مل گیا کھیڑے ملیں گے دربار ساحب شری مکسر ہے جہاں گرو گوبند مہاراج نے اپنے سکھا مفتی کی خطاب بخش کر کے کردار بخش جی اتہاس پڑھتے ہیں تو پتا لگتا ہے کہ جنگ کی سماپتی بعد ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਦੁਆਰਾ ਟਿੱਬੀ ਸਾਹਿਬ ਦੇ ਸਥਾਨ ਤੋਂ ਇਸ ਸਥਾਨ ਦੇ ਉੱਤੇ ਆਏ ਤੇ ਉਹਨਾਂ ਦੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਕਿਸੇ ਨੂੰ 5000 ਕਿਸੇ ਨੂੰ 10000 ਕਿਸੇ ਨੂੰ 20000 ਦੇ ਇਕਰਾਰ ਦੇ ਕੇ ਸਨਮਾਨਿਤ ਕੀਤਾ ਤੇ ਜਦੋਂ ਭਗਤ ਮਹਾਂ ਸਿੰਘ ਜੀ ਪਾਸ ਪਹੁੰਚੇ ਜਿਹੜੇ ਜਗਮੀ ਹਾਲ ਦੇ ਸਹਿਬ ਰਹੇ ਸਨ ਪਾਦਸ਼ਾਹ ਨੇ ਭਾਈ ਮਹਾਸਿੰਘ ਜੀ ਦੇ ਸੀਸ ਨੂੰ ਆਪਣੇ ਕੋਡੇ ਦੇ ਉੱਤੇ ਰੱਖਿਆ ਰੇਤ ਦੇ ਨਾਲ ਤੇ ਲਹੂ ਦੇ ਨਾਲ ਲੱਤ-ਪੱਤ ਭਾਈ ਮਹਾਸਿੰਘ ਜੀ ਦਾ ਮੁਖੜਾ ਜਿਹੜਾ ਸੀ ਆਪਣੇ ਵਧੂਰੀ ਨਾਲ ਪੂਜਿਆ ਤੇ ਜਦੋਂ ਭਾਈ ਮਹਾਸਿੰਘ ਜੀ ਨੇ ਨੇਤਰ ਖੋਲੇ ਤੇ ਪਾਦਸ਼ਾਹ ਨੇ ਭਾਈ ਮਹਾਸਿੰਘ ਨੂੰ ਕਿਹਾ ਭਾਈ ਮਹਾਸਿੰਘਾ ਬੜੀ ਵੱਡੀ ਕੁਰਬਾਨੀ ਕੀਤੀ ਹੈ ਮੰਗੋ ਕੀ ਮੰਗਦੇ ਹੋ ਜ਼ਮੀਨ ਜਾਇਦਾਦ ਧਨ ਦੌਲਤ ਜਾਨਕੀ ਮਹਾਰਾਜ ਕੁਝ ਨਹੀਂ ਚਾਹੀਦਾ ਆਪ ਕੀ ਚਰਨਾਂ ਦੀ ਪ੍ਰੀਤੀ ਚਾਹੀਦੀ ਜਿਵੇਂ ਪਾਣੀ ਦੇ ਵਿੱਚ ਰਚਨਾਏ ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਸ੍ਰੀ ਚਰਨ ਕਰਮ ਲਾਵੇ ਮਹਾਰਾਜ ਆਪ ਕੀ ਚਰਨਾਂ ਦੀ ਪ੍ਰੀਤੀ ਚਾਹਦੀ ਹੈ ਕਿਰਪਾ ਕਰਕੇ ਥੋੜੀ ਕੱਢ ਲਓ ਆਪਰੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰੋ ਫਿਰ ਜੇਹਨ ਮਹਾਰਾਜ ਨੇ ਨਹੀਂ ਮਹਾਸਿੰਘਾ ਜੀ ਚਾਹਦੇ ਹੋ ਕਿ ਜੀਵਨ ਦਾਨ ਦੇ ਦੇਈਏ ਰਾਜ ਭਾਗ ਦੇ ਦੇਈਏ نہیں ست گروپ چاہیے نہ رات بھاگ چاہتا ہے آخر پائی مہاس جی کی بےنتی سوکار کردہ بلاوا دے چھٹی ہوئی نو اپنے چرم سات سمجھ جی اتحاس پہ ہے سنو دستا ہے ਕਿ ਗੁਰੂ ਚਰਨਾਂ ਦੀ ਪ੍ਰੀਤੀ ਜਿਹੜੀ ਹੈ ਉਹ ਬੜੀ ਪਹਿਮਾ ਬੜੀ ਵੱਡੀ ਚੀਜ਼ ਹੈ ਸੰਸਾਰ ਦੀ ਇਹ ਸਭ ਦੀਆਂ ਛਾਂ ਜਿਹੜੀਆਂ ਨੇ ਉਹਦੇ ਸਾਹਮਣੇ ਫਿੱਕੀਆਂ ਅੱਜ ਜਦੋਂ ਅਸੀਂ ਆਪਣੇ ਆਲੇ ਦੁਆਲੇ ਘਾਤ ਮਾਰਦੇ ਆ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿਹੜੀ ਸਾਡੇ ਸਮਾਜ ਦੇ ਵਿੱਚ ਬਾਕੀ ਦੁਨੀਆਂ ਵੀ ਗੱਲ ਛੱਡ ਗਈ ਏ ਸਾਡੇ ਸਿੱਖ ਸਮਾਜ ਦੇ ਵਿੱਚ ਕਿਹੜੀ ਅਫਰਾ ਤਫਰੀ ਦਾ ਮਾਹੌਲ ਹੈ ਨਾ ਉਹਦਾ ਕਾਰਨ ਹੀ ਹੋਈ ਹੈ ਕਿ ਗੁਰੂ ਚਰਨਾਂ ਦੇ ਨਾਲ ਪ੍ਰੀਤ ਤੇ ਗੁਰੂ ਚਰਨਾਂ ਦੇ ਉੱਤੇ ਭਰੋਸਾ ਜਿਹੜਾ ਕਿਤੇ ਨਾ ਕਿਤੇ ਸਾਦਾ ਪਕਜ਼ੂਰ ਹੋਇਆ ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਗੁਰੂ ਚਰਨਾਂ ਦੇ ਨਾਲ ਪ੍ਰੀਤ ਪਾਈਏ ਸਾਡਾ ਗੁਰੂ ਤੇ ਉੱਤੇ ਭਰੋਸਾ ਜਿਹੜਾ ਹੈ ਉਹ اٹੋਟ ਰਕੇ ਦਾ ਬੰਦ ਹੋਵੇ ਜੇ ਸਾਡਾ ਗੁਰੂ ਦੇ ਉੱਤੇ ਭਰੋਸਾ ਅਟਕ ਤੇ ਅਟਲ ਹੈ ਦੁਨੀਆ ਦੀ ਕੋਈ ਸ਼ੈਅ ਸਾਾਨੂੰ ਦਾ ਮਾਲ ਨਹੀਂ ਕਰਦੀ ਦੁਨੀਆ ਦੀ ਕੋਈ ਸ਼ੈਅ ਸਾਾਨੂੰ ਹਰਾ ਨਹੀਂ ਸਕਦੀ ਜੇ ਗੁਰੂ ਚਰਨਾਂ ਦੇ ਉੱਤੇ ਭਰੋਸਾ ਕਮਜ਼ੋਰ ਹੋਏਗਾ

ਜੇ ਗੁਰੂ ਆਪਾਂ ਸੰਗ ਹੋਏਗਾ ਤੇ ਅਸੀਂ ਇਕੱਲੇ ਨਹੀਂ ਹੋਵਾਂਗੇ ਅਸੀਂ ਬਹੁਤ ਵੱਡੀ ਤਾਕਤ ਦੇ ਰੰਗ ਦੇ ਵਿੱਚ ਹੋਵਾਂਗੇ ਤੇ ਦੁਨੀਆ ਦੀਆਂ ਤਾਕਤਾਂ ਸਾਡਾ ਕੁਝ ਬਗਾੜ ਨਹੀਂ ਸਕਣਗੀਆਂ ਜੇ ਅਸੀਂ ਗੁਰੂ ਚਰਨਾਂ ਨਾਲ 붙 ਕੇ ਅਸੀਂ ਕੱਲੇ ਹੋ ਜਾਾਂਗੇ ਤੇ ਕੱਲ੍ਹ ਨੂੰ ਫਿਰ ਹਰ ਜਣਾ ਖਣਾ ਜਿਹੜਾ ਹੋਇਆ ਉਹ ਦਬਾਵੇਗਾ ਹੀ ਦਬਾਵੇ ਇਸ ਲਈ ਅੱਜ ਸਭ ਤੋਂ ਵੱਡੀ ਜ਼ਰੂਰਤ ਭਾਈ ਮਹਾਂ ਸਿੰਘ ਜੀ ਗੁਰੂ ਚਰਨਾਂ ਦੇ ਉੱਤੇ ਭਰੋਸਾ ਰੱਖਣਾ ਤੇ ਅੱਜ ਆਕਤ ਦੀ ਸਿੱਖ ਨੂੰ ਸੰਗ ਵੱਡੀ ਲੋੜ ਹੈ ਮੈਂ ਇਸ ਅਸਥਾਨ ਦੇ ਰੂਪੇ ਉਸ ਸਮਾਹਾਨ ਵਿਰਾਗਨਾ ਮਾਤਾ ਭਾਗਤੌਰ ਦੀ ਦੀਵਿ ਕੁਰਬਾਨੀ ਨੂੰ ਯਾਦ ਕਰਦਾ ਹਾਂ ਜਿਨ੍ਹਾਂ ਦੀ ਬੜੀ ਬੱਚੀ ਦੇਵ ਦੇ ਸ੍ਰੀ ਮੁਖਸਰ ਸਾਹਿਬ ਦੀ ਚਾਲੇ ਹੋਵੇ ਜਖਮੀ ਹੋਏ ਪਰ ਦੁਸ਼ਮਣਾਂ ਦੇ ਆਹੂ ਜਿਹੜੇ ਹੈ ਆਪਣੇ ਸਥਾਨ ਦੇ ਨਾਲ ਲਾਹੇ ਦੁਸ਼ਮਣਾਂ ਨੂੰ ਬੜਿਆਂ ਵਾਂਗ ਹੈ ਇਸ ਧਰਤੀ ਦੇ ਉੱਤੇ פרוਆ ਤੇ ਜੰਗ ਸਾਡੇ ਲਈ ਪ੍ਰੇਰਨਾ ਸਰੋਤ ਹੈ ਇਸ ਜੰਗ ਦੇ ਵਿੱਚ ਸ਼ਹੀਦ ਹੋਣ ਵਾਲੇ ਸਮੂਹ ਸ਼ਹੀਦ ਸਿੰਘ ਕਾਦੇ ਦੀ ਪ੍ਰੇਮ ਦਾ ਸਰੂਪ ਹੈ ਅਸੀਂ ਉਹਨਾਂ ਤੋਂ ਪ੍ਰੇਮ ਨਾਲ ਲੈ ਕੇ ਗੁਰੂ ਗੁਰੂ ਜਪੜੇ ਇਹ ਗੁਰੂ ਗੁਰੂ ਜਪੜਿਆਂ ਅਸੀਂ ਸੰਸਾਰ ਦੇ ਵਿੱਚ ਚੜ੍ਹਦੀ ਕਲਾ ਤੇ ਨਾਲ ਜੀਵਨ ਵਰਤਿਤ ਕਰਨਾ ਸਾਡਾ ਲੋਕ ਵੀ ਸੁਖੀ ਹੋਏਗਾ ਸਾਡਾ ਪਰਲੋਕ ਵੀ ਸੁਖੇਤਾ ਹੋਏਗਾ ਆਪ ਸਾਰੀਆਂ ਸੰਗਤਾਂ ਸ਼ਹੀਦੀ ਜੋੜਵੇਂ ਦੇ ਜੀਵਤੇ ਆਪੀਆਂ ਹਲਵਾਣ ਵਾਸਤੇ ਵੱਡੀ ਮਿਹਨਤੀ ਪਹੁੰਚੀਆਂ ਮੈਂ ਸਾਰੇ ਦਾ ਜਿੱਥੇ ਜਦੋਂ ਧਰਵਾ ਲਗਾ ਤੈ ਸਭਨਾਂ ਨੂੰ ਜਿਵਾਇਆ ਆਪਾਂ ਵਾਹਿਗੁਰੂ ਦਾ ਖਲਸਾ ਵਾਹਿਗੁਰੂ